ਵਾਹਿਗੁਰੂ ਵਾਹਿਗੁਰੂ।
ਹੁਣ ਮਨੁੱਖ ਹੈ, ਮਨੁੱਖ ਦੀ ਸੋਚ ਕੁਝ ਅਲੱਗ ਹੈ। ਇਹਦੀ ਸੋਚ ਇਸ ਤਰ੍ਹਾਂ ਹੈ ਕਿ ਭਾਈ ਲੱਕੜ ਵਾਲੇ ਮਿਸਤਰੀ ਕੋਲ ਜਾ ਕੇ, ਉਸਤਾਦ ਕੋਲ ਜਾ ਕੇ ਕਹਿੰਦਾ ਮੈਨੂੰ ਡਾਕਟਰੀ ਸਿਖਾ, ਤੇ ਜਿੱਥੇ ਡਾਕਟਰੀ ਦੀ ਪੜ੍ਹਾਈ ਹੋਣੀ ਹੈ ਉੱਥੇ ਜਾ ਕੇ ਇਹ ਕਹਿੰਦਾ ਮੈਨੂੰ ਕੱਪੜੇ ਦਾ ਕਾਰੋਬਾਰ ਸਿਖਾ। ਤੇ ਉਹ ਮੈਚਿੰਗ ਨਹੀਂ ਕੋਈ ਹੋ ਰਿਹਾ। ਜਿੱਥੇ ਜੋ ਗਿਆਨ ਹੈ ਉਹਦੇ ਵੱਲ ਤੁਹਾਡਾ ਜਾਣਾ ਤਦ ਹੀ ਸਫਲ ਹੈ ਜੇ ਤੁਸੀਂ ਉਸ ਜੇ ਡਾਕਟਰ ਕੋਲ ਗਏ ਹੋ ਕਿ ਡਾਕਟਰੀ ਦੀ ਪੜ੍ਹਾਈ ਕਰਨੀ ਆ, ਡਾਕਟਰ ਦੀ ਜੋ ਪ੍ਰੋਫੈਸਰ ਨੇ, ਤੇ ਤੁਸੀਂ ਭਾਈ ਡਾਕਟਰੀ ਦੇ ਗਿਆਨ ਲਵੋਗੇ। ਜੇ ਕੋਈ ਲੱਕੜੀ ਵਾਲਾ ਉਸਤਾਦ ਹੈ ਤੇ ਭਾਈ ਉਹ ਤੋਂ ਅਸੀਂ ਲੱਕੜੀ ਬਾਰੇ ਪੁੱਛਾਂਗੇ ਨਾ ਬਈ ਇੱਧਰੇ ਕਿਸ ਤਰ੍ਹਾਂ ਮੰਜੇ ਕੁਰਸੀਆਂ ਬਣਦੇ ਹਨ, ਫਰਨੀਚਰ ਬਣਦਾ, ਇਹ ਕੁਛ ਪੁੱਛਾਂਗੇ ਨਾ। ਉਲਟ ਪੁੱਛੋਗੇ ਤਾਂ ਪਾਗਲਾਂ ਦੀ ਗਿਣਤੀ ਚਾਹਾਂਗੇ, ਬੇਵਕੂਫਾਂ ਦੀ ਗਿਣਤੀ ਚਾਹਾਂਗੇ ਕਿ ਪਾਗਲ ਆ ਬਈ ਇਹ ਤਾਂ। ਵੀ ਕੰਮ ਸਾਡਾ ਹੈ ਲੱਕੜੀ ਦਾ, ਇਹ ਕਹਿੰਦਾ ਮੈਨੂੰ ਡਾਕਟਰੀ ਦੇ ਗੁਣ ਸਿਖਾਓ, ਡਾਕਟਰੀ ਦਾ ਗਿਆਨ ਦੇਵੋ। ਤੇ ਇਨਸਾਨ ਕਹੇਗਾ ਨਹੀਂ ਤਾਂ ਪਾਗਲ ਹੈ। ਉਸੇ ਤਰ੍ਹਾਂ ਹੀ ਭਾਈ ਗੁਰੂ ਨਾਨਕ ਸਾਹਿਬ ਦੇ ਦਰ ਤੇ, ਗੁਰੂ ਨਾਨਕ ਸਾਹਿਬ ਦੇ ਸਕੂਲ ਵਿੱਚ ਪਰਮਾਤਮਾ ਨੂੰ ਮਿਲਣ ਦੀ ਵਿਧੀ ਸਿਖਾਈ ਜਾਂਦੀ ਹੈ ਕਿ ਪਰਮਾਤਮਾ ਦੇ ਨਾਲ ਭਾਈ ਤੂੰ ਕਿਸ ਤਰ੍ਹਾਂ ਮਿਲ ਸਕਦਾ। ਹੁਣ ਉੱਥੇ ਜਾ ਕੇ ਮਨੁੱਖ ਹਰ ਕੋਈ ਇਹੀ ਹੈ, ਇਹੀ ਤਾਂ ਮੰਗਦਾ ਜਾ ਕੇ, ਕੋਈ ਘਰ ਪਰਿਵਾਰ ਮੰਗਦਾ, ਕੋਈ ਤਨ ਦੇ ਸੁੱਖ, ਕੋਈ ਮਨ ਦੇ ਸੁੱਖ, ਇਹਨਾਂ ਵਾਲੀ ਦੌੜ ਹੈ ਸਾਡੀ। ਕਿਸ ਤਰ੍ਹਾਂ ਮਿਲਣਗੇ ਬਈ? ਭਾਈ ਜਿਸ ਜਗ੍ਹਾ ਤੇ ਗਿਆ, ਜਿੱਥੇ ਜਿਸ ਤਰ੍ਹਾਂ ਦੀ ਪੜ੍ਹਾਈ ਹੈ, ਧਰਮ ਦੀ ਪੜ੍ਹਾਈ ਹੈ, ਤੇ ਕੇਵਲ ਤੋਂ ਕੇਵਲ ਤੈਨੂੰ ਧਰਮ ਦੇ ਹੀ ਗਿਆਨ ਦਿੱਤਾ ਜਾਵੇਗਾ, ਧਰਮ ਵਾਲੀਆਂ ਮਨੋਕਾਮਨਾ ਪੂਰਨ ਹੋਣਗੀਆਂ। ਇਹੀ ਇੱਕ ਦੇਸ਼ ਹੈ, ਇਸ ਦੀ ਤਰੱਕੀ ਨਾ ਹੋਣੀ ਦਾ ਕਾਰਨ ਕੀ ਹੈ ਨਾ? ਇਹ ਜਦੋਂ ਦੀ ਤੁਸੀਂ ਹੋਸ਼ ਸੰਭਾਲੀ ਹੈ, ਜਾਂ ਜਿਸ ਨੇ ਵੀ ਹੋਸ਼ ਦੇਖੀ ਹੈ, ਜਦੋਂ ਦਾ ਅਸੀਂ ਦੇਖ ਰਹੇ ਹਾਂ ਕਿ ਜੋ ਕੁਝ ਹੋ ਰਿਹਾ ਨਾ, ਕਿ ਵੀ ਰੱਬ ਤੋਂ ਮੰਗਾਂਗੇ ਰੱਬ ਦੇਵੇਗਾ, ਰੱਬ ਕਰ ਦੇਗਾ, ਕਿ ਜੇ ਇਹਦੀ ਗੁਲਾਮੀ ਦੇ ਵੀ ਕਾਰਨ ਦੇਖੀਏ ਨਾ, ਜਦੋਂ ਮੁਗਲ ਇਸ ਹਿੰਦੁਸਤਾਨ ਦੀ ਧਰਤੀ ਤੇ ਪਹੁੰਚੇ ਨਾ, ਹੁਣ ਮੁਗਲਾਂ ਦੀਆਂ ਫੌਜਾਂ ਚੜ੍ਹ ਕੇ ਆ ਰਹੀਆਂ। ਹੱਲ ਤਾਂ ਇਹ ਸੀ ਕਿ ਭਾਈ ਆਪਣੇ ਹਥਿਆਰ ਚੱਕਦੇ, ਜੋ ਕੁਝ ਵੀ ਸੀ ਉਸ ਸਮੇਂ ਦਾ, ਡਾਂਗ, ਸੋਟਾ, ਤਲਵਾਰ, ਤੀਰ, ਤੇ ਉਹਨਾਂ ਨਾਲ ਲੜਦੇ। ਇਹਨਾਂ ਨੇ ਕੀ ਕੀਤਾ ਨਾ, ਇਹਨਾਂ ਨੇ ਧਰਮ ਵੱਲ ਵਧਣਾ ਸ਼ੁਰੂ ਕਰਤਾ। ਭਾਵ ਉਸ ਟਾਈਮ ਤਾਂ ਭਾਈ ਪੰਡਤ ਹੀ ਸੀ, ਪੰਡਤ ਬ੍ਰਾਹਮਣ। ਇਹਨਾਂ ਨੇ ਜਾ ਕੇ ਮੰਦਰਾਂ ਦੇ ਟੱਲ ਖੜਕਾਏ। ਹਿੰਦੁਸਤਾਨ ਦੀ ਗੁਲਾਮੀ ਦਾ ਕਾਰਨ ਕਿ ਇਹਨਾਂ ਨੇ ਮੰਦਰਾਂ ਦੇ ਟੱਲ ਖੜਕਾਏ ਕਿ ਭਾਈ ਤੁਸੀਂ ਅਰਦਾਸ ਕਰੋ, ਪਾਠ ਪੂਜਾ ਕਰੋ। ਹੁਣ ਵੀ ਅਸੀਂ ਐਸੀਆਂ ਬੇਵਕੂਫੀਆਂ ਕਰਦੇ ਹਾਂ, ਹਲੇ ਕੋਈ ਘੱਟ ਥੋੜ੍ਹੀ ਹੈ। ਤਨ ਤੇ ਰੋਗ ਆਇਆ, ਕਦੇ ਕਹਿੰਦੇ ਆ ਜੀ ਘਰਾਂ ਉੱਤੇ ਦੀਵੇ ਜਲਾਓ, ਕਦੇ ਕਹਿੰਦੇ ਥਾਲੀਆਂ ਵਜਾਓ। ਇਹ ਇੱਕ ਮੂਰਖ, ਇੱਕ ਅਗਿਆਨੀ, ਅਗਿਆਨਤਾ ਦੇ ਅੰਧੇਰੇ ਵਿੱਚ ਡੁੱਬੇ ਹੋਏ ਇਨਸਾਨ ਦੀ ਸੋਚ ਹੈ। ਸਮਝਦਾਰ ਦੀ ਸੋਚ ਤਾਂ ਇਹ ਹੈ ਵੀ ਚਲੋ ਸਾਫ਼ ਸਫਾਈ ਰੱਖੋ। ਇਹ ਜੋ ਬਿਮਾਰੀ ਆਈ ਸੀ, ਕਰੋਨਾ ਬਿਮਾਰੀ ਆਈ, ਇਸ ਨੇ ਬਹੁਤ ਕੁਝ ਸਾਫ਼ ਕਰ ਦਿੱਤਾ। ਇਹ ਇਕੱਲੀ ਬਿਮਾਰੀ ਨਹੀਂ ਸੀ, ਇਸ ਨੇ ਅੰਧ ਵਿਸ਼ਵਾਸ ਨੂੰ ਬਹੁਤ ਖਤਮ ਕੀਤਾ। ਹੁਣ ਜੋ ਵੀ ਰਹਿ ਗਿਆ ਥੋੜਾ ਬਹੁਤ ਹੀ, ਕਿ ਜਦੋਂ ਲੋਕਾਂ ਨੇ ਦੇਖਿਆ, ਆਸ ਦੇਖੀ ਵੀ ਬਿਮਾਰੀ ਆ ਗਈ, ਤੇ ਇਹਨਾਂ ਨੇ ਧਰਮ ਵੱਲ ਭੱਜਣਾ ਸ਼ੁਰੂ ਕਰ ਦਿੱਤਾ। ਅੰਮ੍ਰਿਤ ਲੈ ਕੇ ਆਈਏ, ਬਾਬਾ ਜੀ ਕੋਲ ਪਾਣੀ ਲੈ ਕੇ ਆਈਏ, ਕੋਈ ਧਾਗਾ ਤਵੀਤ ਕਰਾਈਏ, ਦੌੜ ਕੀਤੀ। ਉਸ ਟਾਈਮ ਭਾਈ ਉਹਨਾਂ ਦੇ ਦਰਵਾਜ਼ੇ ਬੰਦ ਹੋ ਗਏ ਡਰਦਿਆਂ ਦੇ ਕਿ ਸਾਨੂੰ ਬਿਮਾਰੀ ਨਾ ਕੋਈ ਚੁੰਬੜ ਜਾਵੇ, ਜੇ ਸਾਡੇ ਤਨ ਨੂੰ ਕੋਈ ਬਿਮਾਰੀ ਨਾ ਚੁੰਬੜ ਜਾਵੇ। ਉਹਨਾਂ ਨੇ ਆਪਣੇ ਦਰਵਾਜ਼ੇ ਬੰਦ ਕਰ ਲਏ। ਇਹ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਬਈ ਇਹ ਤਾਂ ਵੀ ਝੂਠ ਸੀ, ਇਹ ਤਾਂ ਇੱਕ ਫਰਾਡ ਹੈ, ਧੋਖਾ ਹੈ। ਤੇ ਬਹੁਤ ਸਮਝਦਾਰ ਸੀ ਜੋ ਹਟ ਗਏ। ਕੇਵਲ ਤੋਂ ਕੇਵਲ ਹੁਣ ਉਹੀ ਨੇ ਜਿਨ੍ਹਾਂ ਦੇ ਅੰਦਰ ਹਲੇ ਵੀ ਅਗਿਆਨਤਾ ਭਰੀ ਹੋਈ ਹੈ। ਇੰਨਾ ਕੁਝ ਹੋਣ ਤੋਂ ਬਾਅਦ ਵੀ ਇਹਨੂੰ ਸਮਝ ਨਹੀਂ ਆਈ, ਤੇ ਭਾਈ ਉਸ ਨੂੰ ਅਗਿਆਨਤਾ ਦੇ ਅੰਧੇਰੇ 'ਚ ਡੁੱਬਿਆ ਹੀ ਸ਼ਖਸ ਕਹਿ ਸਕਦੇ ਹਾਂ, ਸਮਝਦਾਰ ਨਹੀਂ। ਉਸੇ ਤਰ੍ਹਾਂ ਹੀ ਭਾਈ ਜਿਸ ਸਮੇਂ ਮੁਗਲਾਂ ਨੇ ਨਾ ਚੜ੍ਹਾਈਆਂ ਕੀਤੀਆਂ ਇਸ ਹਿੰਦੁਸਤਾਨ ਦੇ ਉੱਤੇ, ਇਹ ਨਹੀਂ ਹੈ ਐਡਾ ਵੱਡਾ ਦੇਸ਼ ਹੈ, ਕੋਈ ਛੋਟਾ ਮੋਟਾ ਥੋੜ੍ਹੀ ਸੀ, ਅਖੰਡ ਭਾਰਤ ਆ, ਪਾਕਿਸਤਾਨ, ਬੰਗਲਾਦੇਸ਼ ਸਾਰੇ ਤਾਂ ਇਹਦੇ ਹਿੱਸੇ ਸੀ, ਇਹੀ ਤਾਂ ਸੀ ਇੱਕ। ਦੇਖ ਲਓ ਕਿੱਡਾ ਵੱਡਾ ਦੇਸ਼ ਹੈ ਵੀ, ਕਿ ਇਹਨਾਂ ਸਾਰਿਆਂ ਨੇ ਰਲ ਕੇ, ਇਹ ਨਹੀਂ ਪਈ ਇਹ ਤਾਂ ਕਿੰਨੇ ਸੀ, ਕੋਈ ਸ਼ੁਰੂਆਤ ਬਹੁਤ ਹੀ ਵੱਡੀ ਨਹੀਂ ਹੋਈ ਸੀ ਮੁਗਲਾਂ ਦੀ। ਬਾਬਰ ਆਇਆ ਪੰਜ ਕੁ ਸੌ ਘੋੜਸਵਾਰ, ਜਦੋਂ ਦੇਖਿਆ ਵੀ ਉਹਨੇ ਇਹੀ ਨਬਜ ਫੜੀ ਇਹਨਾਂ ਦੀ ਵੀ ਇਹ ਤਾਂ ਧਰਮ ਦੇ ਅੰਧ ਵਿਸ਼ਵਾਸ 'ਚ ਡੁੱਬੇ ਹੋਏ ਨੇ, ਲਾ ਲਓ ਇੱਥੇ ਹੀ ਡੇਰੇ, ਇੱਥੇ ਹੀ ਰੌਣਕਾਂ ਲਾ ਲਈਏ, ਇੱਥੋਂ ਹੀ ਪੈਸਾ ਲਿਆ, ਇੱਥੋਂ ਹੀ ਬੰਦੇ ਲਏ, ਆ ਦੇਖ ਲਓ ਕਿੰਨੇ ਸੌ ਸਾਲ ਰਾਜ, ਚਾਰ ਸੌ ਸਾਲ ਰਾਜ ਕਰਕੇ ਚਲੇ ਗਏ। ਇਹ ਤਾਂ ਆ ਗਏ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ। ਕਹਿੰਦੇ ਨਹੀਂ ਬਈ, ਧਰਮ ਵਾਲਾ ਕੰਮ ਧਰਮ ਦੀ ਜਗ੍ਹਾ ਤੇ ਮਿਲਣਾ, ਧਰਮ ਨੇ ਉਹੀ ਕੰਮ ਕਰਨਾ ਤੈਨੂੰ ਪਰਮਾਤਮਾ ਨਾਲ ਮਿਲਾਉਣ ਦਾ। ਜੇ ਸੰਸਾਰ ਦੇ ਵਿੱਚ ਰਹਿਣਾ, ਸੰਸਾਰ ਦੇ ਵਿੱਚ ਇੱਥੇ ਮਿਲਣਾ, ਤੇ ਇਹਦਾ ਭਾਈ ਜਵਾਬ ਤੁਹਾਨੂੰ ਆਪਣੇ ਗਿਆਨ ਦੇ ਨਾਲ, ਆਪਣੀ ਸਮਰੱਥਾ ਨਾਲ ਦੇਣਾ ਪਵੇਗਾ। ਇਹ ਨਹੀਂ ਹੈ ਕਿ ਪਾਣੀ ਦਾ ਗਲਾਸ ਸਾਹਮਣੇ ਪਿਆ, ਤੂੰ ਕਰੀ ਚੱਲ ਅਰਦਾਸਾਂ ਜਿੰਨੀਆਂ ਕਰਨੀਆਂ ਕਿ ਮੇਰੀ ਪਿਆਸ ਬੁਝ ਜਾਵੇ, ਵਾਹਿਗੁਰੂ ਮੇਰੀ ਪਿਆਸ ਬੁਝਾ ਦੇ। ਤੇ ਵਾਹਿਗੁਰੂ ਨੂੰ ਵੀ ਕਹਿਣਾ ਸਾਹਮਣੇ ਗਲਾਸ ਵਿੱਚ ਚੱਕ ਕੇ ਪੀ, ਮੈਂ ਤੇਰੇ ਇਸ ਕੰਮ ਵਾਸਤੇ ਰੱਖਿਆ ਹੋਇਆ ਤੈਨੂੰ। ਉਹ ਭਾਈ ਮੈਂ ਤਾਂ ਤੈਨੂੰ ਸਿਰਫ ਕੇਵਲ ਤੋਂ ਕੇਵਲ ਜੀਵਨ, ਮਨੁੱਖ ਜੀਵਨ ਇਸ ਕਰਕੇ ਦਿੱਤਾ, ਮੈਂ ਤਾਂ ਤੇਰੀ ਖੇਡ ਦੇਖਣੀ ਹੈ ਕਿ ਤੂੰ ਮੇਰੇ 'ਚ ਕਿਸ ਤਰ੍ਹਾਂ ਸਮਾਵੇਂ। ਜੇ ਦਸਵੇਂ ਪਾਤਸ਼ਾਹ ਵੀ ਇਹ ਕਹਿੰਦੇ ਨਹੀਂ ਬਈ ਆ ਚੌਪਈ ਸਾਹਿਬ ਦੇ ਪਾਠ ਕਰੋ, ਜਪਜੀ ਸਾਹਿਬ ਕਰੋ, ਇਹ ਮੁਗਲਾਂ ਨੇ ਇੱਥੋਂ ਭੱਜ ਜਾਣਾ ਵਾ, ਅਨੰਦਪੁਰ ਸਾਹਿਬ ਦਾ ਘੇਰਾ ਟੁੱਟ ਜਾਣਾ ਵਾ। ਪਰਮਾਤਮਾ ਨੂੰ ਧਿਆਉਣਾ ਨਹੀਂ ਛੱਡਿਆ, ਪਰ ਆਪਣੇ ਸਰੀਰ ਦਾ ਜੋ ਬਾਹੂਬਲ ਸੀ ਉਸ ਦਾ ਇਸਤੇਮਾਲ ਕੀਤਾ। ਸਾਢੇ ਚੌਦਾਂ ਜੰਗਾਂ ਲੜੀਆਂ ਪਾਤਸ਼ਾਹ ਜੀ ਨੇ, ਸਰੀਰ ਦੀ ਸਮਰੱਥਾ ਦਿਖਾਈ। ਉੱਥੇ ਇਹ ਨਹੀਂ ਸਰਸਾ ਤੇ ਵੀ ਜੋ ਜਿਨ੍ਹਾਂ ਦੇ ਨਸੀਬਾਂ ਸੀ ਤਰਨਾ ਤਰ ਗਏ, ਜਿਨ੍ਹਾਂ ਦੇ ਸਰੀਰ ਕਰਮ ਵਿੱਚ ਵਹਿਣਾ ਸੀ ਵਹਿ ਗਏ, ਕੁਛ ਡੁੱਬ ਗਏ, ਕੁਛ ਸ਼ਹੀਦ ਹੋ ਗਏ, ਕੁਛ ਪਾਰ ਹੋ ਗਏ। ਜਿਨ੍ਹਾਂ ਚੋਂ ਪਾਰ ਹੋਏ ਕੇਵਲ ਤੋਂ ਕੇਵਲ ਉਹ ਚਾਲੀ ਕੁ ਸਿੰਘ ਥੋੜ੍ਹੇ ਜਿਹੇ ਜੋ ਬਾਅਦ ਸ਼ਹੀਦ ਹੋਏ ਗੜ੍ਹੀ ਚਮਕੌਰ ਦੇ ਵਿੱਚ। ਪਰ ਗੁਰੂ ਮਹਾਰਾਜ ਨੇ ਇਹ ਨਹੀਂ ਕਿਹਾ, ਜਿਵੇਂ ਅੱਜ ਦੇ ਯੁੱਗ ਦੇ ਵਿੱਚ ਸੋਚਿਆ ਕਰੋ, ਜਦੋਂ ਇਤਿਹਾਸ ਕੋਈ ਸਰਵਣ ਕਰਦੇ ਹੋ ਨਾ, ਹੁਣ ਬਹੁਤੇ ਕਥਾਵਾਚਕ ਵੀ ਆਉਂਦੇ ਆ, ਉਹਨਾਂ ਨੂੰ ਖੁਦ ਨਹੀਂ ਪਤਾ ਹੁੰਦਾ ਮੈਂ ਇਤਿਹਾਸ ਬਾਰੇ ਦੱਸਣਾ ਕੀ ਹੈ। ਹੁਣ ਅੱਜ ਛੋਟਾ ਜਿਹਾ ਇਤਿਹਾਸ ਦੀਆਂ ਪੰਕਤੀਆਂ ਲਈਆਂ, ਇਤਿਹਾਸ ਬਹੁਤ ਵੱਡਾ ਹੈ, ਪਰ ਕੁਛ ਕੁ ਗਿਆਨ ਲਿਆ। ਗੜ੍ਹੀ ਚਮਕੌਰ ਦੇ ਵਿੱਚ ਘੇਰਾ ਪਿਆ ਹੋਇਆ ਤੇ ਸਤਿਗੁਰੂ ਪਾਤਸ਼ਾਹ ਨੇ ਕਿਹਾ ਉਸ ਵਾਹਿਗੁਰੂ ਅੱਗੇ ਅਰਦਾਸ ਕਰੋ ਇਹੀ ਕਿ ਵਾਹਿਗੁਰੂ ਡੋਲੀਏ ਨਾ, ਅਸੀਂ ਸ਼ਹਾਦਤ ਦੇ ਜਾਮ ਪੀਂਦੇ ਪੀਂਦੇ ਸ਼ਹੀਦ ਹੋਈਏ, ਝੁਕੀਏ ਨਾ। ਇਹ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਕਿ ਵਾਹਿਗੁਰੂ ਇਹੀ ਵਿਸ਼ਵਾਸ ਸਾਡੇ ਅੰਦਰ ਜਗਾ ਦੇਵੇ। ਤੇ ਚਾਲੀਆਂ ਨੇ ਸ਼ਹਾਦਤਾਂ ਪਾਈਆਂ ਭਾਈ, ਉਹ ਜੇ ਸਰਸਾ ਦੀ ਨਦੀ ਵਿੱਚੋਂ ਤਰ ਕੇ ਆਏ ਤੇ ਇੱਥੇ ਵੀ ਆ ਕੇ ਪਾਰ ਉਤਾਰਾ ਹੋ ਗਿਆ ਭਾਈ। ਅਸਲੀ ਮੰਜ਼ਿਲ ਤਾਂ ਇੱਥੇ ਆ ਗਈ ਸੀ ਕਿ ਇੱਥੋਂ ਪਾਰ ਹੋਣਾ ਸੀ ਤੇ ਪਾਰ ਹੋਏ, ਤੇ ਅੱਜ ਤੱਕ ਸੰਸਾਰ ਵਿੱਚ ਰਹਿੰਦੀ ਦੁਨੀਆ ਤੱਕ ਨਾਮ ਰਹੇਗਾ ਉਹਨਾਂ ਦਾ ਇਤਿਹਾਸ ਦੇ ਵਿੱਚ। ਜੇ ਉਹ ਵੀ ਭਾਈ ਉੱਥੇ ਬਹਿ ਜਾਂਦੇ, ਜਿਵੇਂ ਅੱਜ ਦੇ ਜੋ ਇਤਿਹਾਸਕ ਪੰਕਤੀ ਗੱਲ ਕੀਤੀ ਹੈ ਨਾ, ਜਿਵੇਂ ਅੱਜ ਦੇ ਸਾਧ ਵਾ, ਆ ਤੇਰਾ ਕੰਮ ਰਾਸ ਆ ਜਾਣਾ, ਤੂੰ ਚੌਪਈ ਦੇ ਗਿਆਰਾਂ ਪਾਠ ਕਰ, ਜਪਜੀ ਦੇ ਕਰ, ਆ ਗਿਣਤੀਆਂ ਮਿਣਤੀਆਂ ਵਾਲੇ ਪਾਠ ਜਿਹੜੇ ਜਦੀ ਧਿਆਨ ਲਿਜਾਇਆ ਕਰੋ ਕਿ ਜਿਹਦੀ ਬਾਣੀ ਹੈ ਚੌਪਈ ਸਾਹਿਬ, ਵੀ ਇਹ ਪਾਤਸ਼ਾਹ ਨੇ ਉੱਥੇ ਤਾਂ ਆਪਣੇ ਸਿੰਘਾਂ ਨੂੰ ਕਹੀ ਨਹੀਂ, ਇਹ ਬਾਬਾ ਸਾਨੂੰ ਕਿਉਂ ਕਹਿ ਰਿਹਾ ਵਾ? ਵੀ ਜਦੋਂ ਮੁਸ਼ਕਲ ਦੀ ਘੜੀ ਪਾਤਸ਼ਾਹ ਤੇ ਆਈ, ਅਨੰਦਪੁਰ ਸਾਹਿਬ ਦੀ ਧਰਤੀ ਵੀ ਸੀ, ਉੱਥੇ ਵੀ ਨਿਤ ਪ੍ਰਤੀ ਪ੍ਰਮਾਤਮਾ ਨੂੰ ਯਾਦ ਕਰਦੇ ਸੀ, ਕਥਾ ਕੀਰਤਨ ਜੋ ਵੀ ਉੱਥੇ ਪ੍ਰਮਾਤਮਾ ਨੂੰ ਯਾਦ ਕਰਨ ਦਾ ਜੋ ਵੀ ਉਹਨਾਂ ਮਾਲਕ ਦੇ ਸਮੇਂ ਜੋ ਜੋ ਵੀ ਉਹਨਾਂ ਨੇ ਮਾਰਗ ਅਪਣਾਇਆ ਸੀ, ਉਸ ਮਾਰਗ ਤੇ ਚੱਲਦੇ ਧਰਮ ਦੇ ਹੀ ਕੰਮ ਕਰਦੇ ਸੀ। ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਵਾਹਿਗੁਰੂ ਆਪੇ ਦੇ ਦੂ ਬਈ, ਕੋਈ ਗੱਲ ਨਹੀਂ, ਤੁਸੀਂ ਬੈਠੋ, ਤੁਸੀਂ ਅਖੰਡ ਪਾਠ ਆਰੰਭ ਕਰ ਦਿਓ, ਤੁਸੀਂ ਪਾਠ ਕਰੋ। ਨਹੀਂ ਬਈ, ਉੱਥੇ ਪਾਤਸ਼ਾਹ ਨੇ ਸਮੱਸਿਆ ਨਾਲ ਲੜਨ ਵਾਲੀ ਸਮਰੱਥਾ ਮਨੁੱਖ 'ਚ ਪੈਦਾ ਕੀਤੀ ਤੇ ਤਾਂ ਹੀ ਤਾਂ ਅੱਜ ਇਤਿਹਾਸ ਬਣਿਆ ਨਾ। ਜੇ ਉਹ ਵੀ ਉਸ ਤਰ੍ਹਾਂ ਹੀ ਬਹਿ ਜਾਂਦੇ ਜਿਸ ਤਰ੍ਹਾਂ ਇਸ ਦੇਸ਼ ਦੇ ਉਸ ਸਮੇਂ ਦੀ ਆਵਾਮ ਜਨਤਾ ਬੈਠੀ ਸੀ, ਭੱਜ ਗਏ ਮੰਦਰ ਮੰਦਰਾਂ ਵੱਲ, ਬਿਪਤਾ ਤੇਰੇ ਤਨ ਤੇ ਆਈ ਹੈ, ਤੇਰਾ ਭਾਈ ਮੰਦਰਾਂ ਗੁਰਦੁਆਰਿਆਂ ਜਾਣ ਦਾ ਕੀ ਮਤਲਬ? ਅੱਜ ਦੇ ਸਮੇਂ ਵਿੱਚ ਵੀ ਇਹੀ ਕਹਾਣੀ ਹੈ। ਸਰੀਰ ਤੇ ਰੋਗ ਆਇਆ ਭਾਈ, ਸਰੀਰ ਦਾ ਰੋਗ ਉਹਦੇ ਵਾਸਤੇ ਡਾਕਟਰ ਹੈ। ਜੇ ਤੇਰੇ ਕਰਕੇ ਤਨ ਤੇ ਕੋਈ ਤੰਗੀ ਆ ਗਈ ਭਾਈ, ਸੋਚ ਸਮਝ ਕਿ ਕਿਉਂ ਆਈ ਹੈ, ਪਰ ਤੂੰ ਉਸ ਦਿਸ਼ਾ 'ਚ ਉਲਟ ਚੱਲ ਰਿਹਾ ਹੈ। ਬਈ ਜੇ ਫਾਈਨੈਂਸ਼ੀਅਲੀ ਜਦੋਂ ਧਨ ਦੌਲਤ ਕਰਕੇ ਗਰੀਬ ਹੋ ਰਿਹਾ ਤੇ ਮਿਹਨਤ ਕਰ। ਐਸੇ ਬਹੁਤ ਸ਼ਖਸ ਨੇ, ਨਗਰ 'ਚ ਦੇਖ ਲਓ, ਘਰ 'ਚ ਦੇਖ ਲਓ, ਬਾਹਰ 'ਚ ਦੇਖ ਲਓ, ਜਿਨ੍ਹਾਂ ਨੇ ਕਿ ਕਦੇ ਭਾਈ ਦਾਣੇ ਦਾਣੇ ਨੂੰ ਮੁਹਤਾਜ ਸੀ, ਅੱਜ ਕਿੱਥੇ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ, ਕਿੱਥੇ ਤੱਕ ਪਹੁੰਚ ਗਏ। ਉਹਨਾਂ ਨੇ ਮਿਹਨਤ ਕੀਤੀ ਹੈ। ਉਹ ਆਪਣੇ ਵਾਂਗੂ ਨਹੀਂ ਹੈ ਕਿ ਫੜ ਕੇ ਮਾਲਾ ਬੈਠ ਕੇ ਤੇ ਪਤਾ ਨਹੀਂ ਰੱਬ ਸਾਨੂੰ ਕੀ ਦੇ ਦਊਗਾ, ਕੁਝ ਵੀ ਨਹੀਂ ਦੇਣਾ ਉਸਨੇ।
ਉਹ ਭਾਈ ਤੈਨੂੰ ਕਿਉਂ ਦੇਵੇਗਾ? ਤੇਰੇ ਜੋ ਕਰਮਾਂ ਦੇ ਵਿੱਚ ਹੈ ਉਹਨੇ ਰੱਖਣਾ ਨਹੀਂ ਹੈ, ਜੋ ਕਰਮਾਂ 'ਚ ਹੈ ਕੋਈ ਤੂੰ ਦੇ ਨਹੀਂ ਸਕਦਾ। ਬਿਨ ਕਰਮਾ ਕਿਛ ਪਾਈ ਨਹੀਂ, ਜੇ ਬਹੁ ਤੇਰਾ ਤਾਵੇ। ਮਨੁੱਖ ਨੂੰ ਜੇ ਇੰਨੀ ਕੁ ਗੱਲ ਸਮਝ ਆ ਜਾਵੇ ਕਿ ਭਾਈ ਮੇਰੇ ਜੋ ਕਰਮਾਂ ਵਿੱਚ ਹੈ ਮੈਂ ਤਾਂ ਮਿਲਣਾ ਉਹੀ ਹੈ, ਜੋ ਇੰਨੀ ਗੱਲ ਸਮਝ ਗਈ ਇਹ ਲਾਲਚ ਛੱਡ ਦੇਗਾ। ਇਹ ਲਾਲਚ ਕਾਰਨ ਲਾਲਚ ਦੇ ਵਸ ਹੋ ਕੇ ਮਨੁੱਖ ਪਾਪਾਂ ਵੱਲ ਜਾਂਦਾ ਹੈ, ਲਾਲਚ ਵਸ ਹੋ ਕੇ ਚੋਰੀਆਂ ਠੱਗੀਆਂ ਕਰਦਾ, ਲਾਲਚ ਵਾਸੀ ਇਸ ਨੂੰ ਆਪਣੇ ਪਰਾਏ ਦੀ ਪਹਿਚਾਣ ਨਹੀਂ ਆਉਂਦੀ। ਇਹ ਸਾਰੇ ਲਾਲਚ ਦੇ ਕਾਰਨ ਹੀ ਹੁੰਦੇ ਹਨ। ਜਦੋਂ ਇਸ ਨੂੰ ਇਸ ਗੱਲ ਦੀ ਸਮਝ ਆ ਗਈ ਕਿ ਨਹੀਂ ਭਾਈ ਸਭ ਕੁਝ ਜੋ ਕੁਝ ਹੋਣਾ ਉਹ ਤਾਂ ਕਰਮਾਂ ਦੇ ਲਿਖਿਆ ਮੁਤਾਬਕ ਹੀ ਹੋਣਾ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਲੇਖ ਕਰਤਾਰ ਨੇ ਲਿਖੇ ਹੋਏ ਆ, ਉਹ ਕੀ ਅਗਿਆਨਤਾ ਦੇ ਵਿੱਚ ਨਹੀਂ ਹੈ, ਅਗਿਆਨੀ ਨਹੀਂ ਹੈ ਕਿ ਲਿਖਤੇ ਫਿਰ ਮਿਟਾਤਾ। ਆਪਾਂ ਵੀ ਕੁਝ ਕੰਮ ਕਰਦੇ ਹਾਂ ਕਿ ਚਲੋ ਹੁਣ ਗਲਤ ਹੋ ਗਿਆ ਫਿਰ ਸਹੀ ਕਰਦੀ, ਉਹ ਤਾਂ ਖੁਦ ਵਾਹਿਗੁਰੂ ਹੈ, ਉਹ ਤਾਂ ਅਭੁੱਲ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਵਾਹਿਗੁਰੂ ਤਾਂ ਅਭੁੱਲ ਹੈ, ਉਹਨੇ ਜੋ ਲਿਖਤਾ ਉਹ ਦੁਬਾਰਾ ਨਹੀਂ ਕੋਈ ਮਿਟਾ ਸਕਦਾ। ਪਰ ਸਾਡੇ ਮਨਾਂ ਦੇ ਵਿੱਚ ਪਤਾ ਨਹੀਂ ਬਈ ਕੋਈ ਅਰਦਾਸ ਕਰੇਗਾ, ਬੇਨਤੀ ਕਰੇਗਾ, ਸਾਡਾ ਕਾਰਜ ਰਾਸ ਆ ਜਾਵੇ। ਕਿਉਂ ਦੁਨੀਆ ਭੁਲੇਖੇ 'ਚ ਤੁਰੀ ਫਿਰਦੀ ਹੈ, ਇਹਨੂੰ ਅਗਿਆਨਤਾ ਕਹਿੰਦੇ ਆ। ਉਹ ਭਾਈ ਉਸ ਸਮੇਂ ਵੀ ਜਦੋਂ ਬਾਬਰ ਦੇ ਸਮੇਂ ਬਾਬਰ ਆਇਆ ਨਾ ਦੇਸ਼, ਪੰਜ ਸੌ ਘੋੜਸਵਾਰ, ਜੇ ਬੱਚੇ ਵੀ ਨਾ, ਬੱਚੇ ਵੀ ਉੱਠ ਕੇ ਛੋਟੀਆਂ ਛੋਟੀਆਂ ਡਾਂਗਾਂ ਲੈ ਕੇ ਆ ਜਾਂਦੇ, ਸੋਟੀਆਂ ਖੇਡਣ ਵਾਲੀਆਂ ਨਾ ਆ ਜਾਂਦੇ ਨਾ, ਤਾਂ ਵੀ ਭਜਾ ਦੇਣੇ ਸੀ। ਪਰ ਇਹਨਾਂ ਨੇ ਆਪਣੀ ਉਹੀ ਅਗਿਆਨਤਾ ਦਾ ਸਬੂਤ ਦਿੱਤਾ, ਭੱਜ ਗਏ ਮੰਦਰਾਂ ਕੋਲੇ, ਪੰਡਤਾਂ ਕੋਲੇ, ਮੌਲਵੀਆਂ ਕੋਲੇ। ਵਾਹਿਗੁਰੂ ਨੂੰ ਕਹੋ ਇਹਨਾਂ ਨੂੰ ਭਜਾਓ ਇੱਥੋਂ, ਕਿ ਇਹਨਾਂ ਨੂੰ ਭਜਾਓ ਇੱਥੋਂ। ਉਹ ਅਰਦਾਸਾਂ ਕਰਦੇ ਰਹੇ, ਉਹ ਮੰਦਰਾਂ 'ਚ ਬੈਠੇ ਰਹੇ, ਉਹ ਵੱਧਦੇ ਗਏ, ਵੱਧਦੇ ਗਏ ਤੇ ਚਾਰ ਸੌ ਸਾਲ ਵੱਧ ਕੇ ਬੈਠੇ ਆ। ਹੁਣ ਵੀ ਅਸੀਂ ਵੀ ਇਹੀ ਅਗਿਆਨਤਾ ਲਈ ਬੈਠੇ ਹਾਂ ਭਾਈ। ਉਹ ਭਾਈ ਧਰਮ ਵਾਲੀ ਜਗ੍ਹਾ ਤੇ ਧਰਮ ਦੀ ਹੀ ਗੱਲ ਕਰੋ ਕਿ ਧਰਮ ਵਾਲੀ ਜਗ੍ਹਾ ਤੇ ਜੇ ਗੁਰੂ ਨਾਨਕ ਸਾਹਿਬ ਦੇ ਘਰ ਆਏ ਹੋ, ਇੱਥੋਂ ਕੇਵਲ ਤੋਂ ਕੇਵਲ ਧਰਮੀ ਹੋਣ ਦਾ ਵਰ ਮੰਗੋ ਕਿ ਮੈਂ ਧਰਮੀ ਹੋਵਾਂ। ਇੱਥੋਂ ਮੰਗੋ ਆ ਕੇ ਕੇਵਲ ਤੋਂ ਕੇਵਲ ਉਸ ਵਾਹਿਗੁਰੂ ਦੇ ਘਰ ਦਾ ਮਾਰਗ ਮੰਗੋ, ਇੱਥੋਂ ਆ ਕੇ ਮੁਕਤ ਹੋਣ ਦਾ ਮਾਰਗ ਇੱਥੋਂ ਮੰਗੋ। ਉਹ ਦਾਨ ਆ ਕੇ ਅਭੈ ਪਦ ਦਾਨ ਸਿਮਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਕਿ ਜੇ ਕੁਛ ਮੰਗਣਾ ਹੈ ਕਿ ਮੇਰੇ ਦਾਤਿਆ ਸਾਡੀ ਦਾਤ ਸਾਨੂੰ ਦੇ ਦੇ, ਸਾਡੀ ਝੋਲੀ 'ਚ ਪਾ ਦੇ, ਇੱਕ ਨਾਮ ਦੀ ਦਾਤ ਪਾ ਦੇ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਵਾਹਿਗੁਰੂ ਜੀ ਦੇਣਾ ਤੇ ਕੇਵਲ ਤੋਂ ਕੇਵਲ ਆਪਣਾ ਨਾਮ ਦੇ, ਫਿਰ ਤੇਰੀ ਮੰਗ ਸਹੀ ਹੈ, ਫਿਰ ਤੂੰ ਭਾਈ ਸਹੀ ਜਗ੍ਹਾ ਤੇ ਉੱਤੇ ਹੈ। ਜੇ ਇੱਥੋਂ ਮੰਗ ਰਿਹਾ ਨਾ, ਨਾਮ ਦੀ ਦਾਤ ਮੰਗਦਾ, ਮੁਕਤ ਹੋਣ ਦਾ ਮਾਰਗ ਮੰਗਦਾ, ਧਰਮ ਦੇ ਮਾਰਗ ਤੇ ਚੱਲਣ ਦਾ ਸਹੀ ਦਿਸ਼ਾ ਮੰਗਦਾ, ਤੇ ਤੇਰੀ ਮੰਗ ਸਹੀ ਹੈ। ਜੇ ਤੂੰ ਇੱਥੇ ਆ ਕੇ ਵੀ ਸੰਸਾਰਕ ਵਸਤੂਆਂ ਮੰਗੇਗਾ, ਉਹ ਭਾਈ ਇਹ ਤਾਂ ਭਾਈ ਤੈਨੂੰ ਤੇਰੇ ਕਰਮਾਂ ਦੇ ਮੁਤਾਬਕ ਮਿਲਣੇ ਆ। ਇਹ ਚ ਨਾ ਕੋਈ ਵਾਧਾ ਨਾ ਕੋਈ ਘਾਟਾ ਹੋਣਾ, ਨਾ ਕੁਛ ਵਾਧ ਨਾ ਕੁਛ ਘਾਟ, ਨਾ ਇਸ ਕੁਛ ਘਾਟ ਵੱਧ ਹੋਣਾ ਹੈ ਬਾਈ। ਅਸੀਂ ਪਰ ਭਰਮ ਭੁਲੇਖਿਆਂ ਵਿੱਚ ਅਗਿਆਨਤਾ ਵਿੱਚ ਡੁੱਬੇ ਬੈਠੇ ਆ। ਜੇ ਕਿਤੇ ਸਤਿਗੁਰ ਦਾ ਸਹੀ ਉਪਦੇਸ਼ ਸਰਵਣ ਕੀਤਾ ਹੋਵੇ, ਮੰਨਿਆ ਹੋਵੇ ਨਾ, ਕਿਉਂਕਿ ਸਾਡੇ ਮਨਾਂ ਦੇ ਵਿੱਚ ਅਗਿਆਨਤਾ ਭਰੀ ਹੋਈ ਹੈ। ਅੱਜ ਦੀ ਨਹੀਂ, ਬਹੁਤ ਪੁਰਾਣੀ ਹੈ ਕਿ ਜਦੋਂ ਤੋਂ ਜਦੋਂ ਗੁਰੂ ਪਾਤਸ਼ਾਹ ਖੁਦ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਸਰੀਰਕ ਰੂਪ ਦੇ ਵਿੱਚ ਸੀ, ਇੱਥੋਂ ਤੱਕ ਕਿ ਖਾਲਸਾ ਰਾਜ ਤੱਕ ਵੀ, ਉਦੋਂ ਇਹ ਕੋਈ ਵੀ ਕਰਮ ਕਾਂਡ ਨਹੀਂ ਹੁੰਦਾ ਸੀ ਕਿ ਭਾਈ ਸਾਰੇ ਕੰਮ ਸਰੀਰ ਵਾਲੇ ਸਰੀਰ ਤੋਂ ਕਰਾਉਣੇ ਆ। ਜੇ ਸੰਸਾਰ ਕੰਮ ਨੇ ਉਹ ਤਾਂ ਸਰੀਰ ਨੇ ਕਰਨੇ ਆ ਬਈ। ਜੋ ਨਿਰੰਕਾਰ ਵਾਲੇ ਕਰਮ ਹੈ ਉਹ ਸਾਡੇ ਮਨ ਨੇ ਕਰਨੇ ਆ। ਤੇ ਮਨ ਨੂੰ ਕਿਸ ਤਰ੍ਹਾਂ ਸਮਝਾਉਣਾ ਹੈ, ਮਨ ਨੂੰ ਕਿਸ ਤਰ੍ਹਾਂ ਉਹ ਸਹੀ ਮਾਰਗ ਤੇ ਲੈ ਕੇ ਜਾਣਾ, ਉਹ ਮੇਰੇ ਗੁਰੂ ਪਿਤਾ ਧੰਨ ਸ੍ਰੀ guru granth sahib ji ਮਹਾਰਾਜ ਸਾਨੂੰ ਉਪਦੇਸ਼ ਦੇਣਗੇ। ਇੱਥੋਂ ਇਹੀ ਮੰਗਿਆ ਕਰੋ, ਇੱਥੋਂ ਕੇਵਲ ਤੋਂ ਕੇਵਲ ਇੱਕ ਦਾਤ ਮੰਗਿਆ ਕਰੋ ਨਾਮ ਵਾਲੀ। ਇਹ ਤਾਂ ਫਿਰ ਤੇਰੀ ਉਹ ਗੱਲ ਹੋ ਗਈ ਨਾ ਬਈ ਵੀ ਕੱਪੜੇ ਵਾਲੀ ਦੁਕਾਨ ਤੇ ਜਾ ਕੇ ਕਹਿੰਦਾ ਮੈਨੂੰ ਲੋਹਾ ਦੇ ਦੇ, ਮੈਨੂੰ ਸਰੀਆ ਦੇ ਦੇ, ਪੰਜ ਮੀਟਰ ਸਰੀਆ ਦੇ ਦੇ। ਤੇ ਅਗਲਾ ਕਹੇਗਾ ਨਾ ਭਾਈ ਉਹ ਭਾਈ ਇੱਥੇ ਮੀਟਰਾਂ 'ਚ ਕੱਪੜਾ ਮਿਲਦਾ, ਲੋਹੇ ਤੇ ਸਰੀਏ ਨਹੀਂ ਮਿਲਦੇ। ਤੇ ਦੁਕਾਨਦਾਰ ਵੀ ਕਹਿੰਦਾ ਚਲੋ ਕੋਈ ਗੱਲ ਨਹੀਂ, ਮੂਰਖ ਖੜਾ ਨੂੰ ਖੜਾ ਰਹਿਣ ਦਿਓ, ਇਹਦੇ ਵੱਲ ਧਿਆਨ ਨਹੀਂ ਦੇਣਾ। ਤੇ ਵਾਹਿਗੁਰੂ ਤੇਰੇ ਵੱਲ ਧਿਆਨ ਕਿਵੇਂ ਦੇ ਦੇਗਾ ਬਈ, ਜਦੋਂ ਤੇਰੀ ਮੰਗ ਹੀ ਗਲਤ ਹੋਵੇਗੀ।
ਤੇਰੀ ਮੰਗ ਨੂੰ ਆਪਣੀ ਮੰਗ ਸਹੀ ਕਰ ਲੈ, ਜੇ ਆਪਣਾ ਲੋਕ ਪਰਲੋਕ ਸਵਾਰਨਾ ਬਈ, ਜੇ ਆਪਣਾ ਲੋਕ ਪਰਲੋਕ ਸਵਾਰਨਾ ਬਈ, ਉਸ ਮਾਲਕ ਦੇ ਅੱਗੇ ਇਹ ਅਰਦਾਸ ਕਰ, ਮੇਰੇ ਮਾਲਕਾ ਇੱਕ ਦਾਤ ਦੇ ਤੇ, ਨਾਮ ਵਾਲੀ ਦਾਤ ਦੇ ਤੇ ਭਾਈ, ਫੇਰ ਹੀ ਤੇਰੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ।